ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮੰਨਣ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਝਬਾਲ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਟੋਟਲ ਪੰਜ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਚੋਂ ਇੱਕ ਗੱਬਣ ਵੈੜ ਦਿਖਾਵਾਂਗੇ, ਦੋ ਦਿਖਾਵਾਂਗੇ ਤੋਕੜਾਂ ਗੱਬਣਾ ਤੇ ਇੱਕ ਇਕੱਲੀ ਤੋਕੜ, ਇੱਕ ਕੱਟਾ ਦਿਖਾਵਾਂਗੇ ਬਹੁਤ ਹੀ ਸੋਹਣਾ ਸੁਨੱਖਾ ਜੈਡ ਬਲੈਕ। ਬਾਕੀ ਦੀ ਜਾਣਕਾਰੀ ਆਪਾਂ ਭਾਈ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਪਰਿਵਾਰ?
ਠੀਕ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ
Bhinder dairy farm ਜਿਹੜੇ ਭੈਣ ਭਰਾ ਵੇਂਦੇ ਆ ਨਾ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜੀ।
ਤੇ ਬਾਕੀ ਕਮੈਂਟ ਵਧੀਆ ਵਧੀਆ ਕਰਿਆ ਕਰੋ।
ਜੀ
ਵੀਰਾਂ ਨੂੰ ਵੇਖ ਕਿੰਨੀ ਮਿਹਨਤ ਕਰਦੇ ਆ ਆਪਣੇ ਬਦਲੇ, ਵਿਚਾਰੇ ਸੜਕਾਂ ਤੇ ਭੱਜੇ ਫਿਰਦੇ, ਆਪਣੇ ਬਦਲੇ ਡਏ ਆ।
ਜੀ ਜੀ ਬਿਲਕੁਲ ਜੀ, ਬਿਲਕੁਲ।
ਤੇ ਇਹ ਆ ਵੀ ਚਲੋ ਇਹਨਾਂ ਦਾ ਵੀ ਰੁਜ਼ਗਾਰ ਬਣਿਆ ਤੇ ਆਪਣਾ ਵੀ ਵਧੀਆ ਕੰਮ ਇਹਨਾਂ ਤੋਰਿਆ ਵਾ।
ਹਾਂਜੀ ਜੀ,
ਤੇ ਇਹ ਆ ਵੀ ਕੰਮ ਸਾਫ ਸੁਥਰਾ ਕਰੋ ਤੇ ਵੀਰ ਹੋਣਾ ਨੂੰ ਵੀ ਲਾਮਾ ਨਾ ਕੋਈ ਦਵਾਵੇ।
ਬਿਲਕੁਲ। ਤੇ ਤੇ ਬਾਕੀ ਕਈ ਵਾਰ ਨਾ ਕੋਈ ਜ਼ਿਆਦਾ ਹੀ ਵਧੀਆ ਕਮੈਂਟ ਕਰ ਦਿੰਦੇ ਭੈਣ ਭਰਾ ਦੇ।
ਚਲੋ ਉਹ ਤੇ ਉਹ ਵੈਸੇ ਉਹਨਾਂ ਦੀ ਮਰਜ਼ੀ ਆ, ਆਪਾਂ ਉਹਨਾਂ ਨੂੰ ਕਿਹੜੇ ਵੀ ਆਪਣੇ ਕਿਹੜੇ ਸ਼ਰੀਕ ਆ ਉਹ, ਉਹ ਜਾਣ ਕੇ ਕਿਸੇ ਦੀ ਮਰਜ਼ੀ, ਆਪੋ ਆਪਣੀ ਸੋਚ ਹੁੰਦੀ ਬੰਦੇ ਦੀ।
ਜੀ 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 ਹਾਂਜੀ, ਕਈ ਵਾਰ ਪਿੰਡ ਦਾ ਬੰਦਾ ਹੀ ਕਰ ਦਿੰਦਾ ਹੁੰਦਾ ਵਾ।
ਜ਼ਿਆਦਾ ਪਿੰਡ ਦੇ ਕਰਦੇ ਹੁੰਦੇ ਆ, ਤੁਹਾਨੂੰ ਪਤਾ ਪਿੰਡ ਦਾ ਬੰਦਾ ਮਾੜਾ ਹੁੰਦਾ।
ਠੀਕ ਹੈ। ਤੇ
ਪਿੰਡ ਦਾ ਬੰਦਾ ਤੇ ਰਿਸ਼ਤੇਦਾਰ ਇਹ ਆਖਣਗੇ ਦੂਜਾ ਭੈਣ ਭਰਾ ਸਗੋਂ ਬੰਦਾ ਜਿਹੜਾ ਲਾਉਂਦਾ ਉਹਦੇ ਆਪਣੀ ਇੱਜ਼ਤ ਇੰਨੀ ਕਰਦਾ ਹੱਦੋਂ ਬਾਹਲੀ।
ਜੀ ਜੀ ਜੀ
ਹੁਣ ਵੀ ਬਾਬੜ ਸਾਹਿਬ ਆਏ ਆ ਤੇ ਮਹਾਰਾਜ ਦੀ ਮਿਹਰ ਏਡਾ ਸਤਿਕਾਰ ਕਰਦੀ ਸੰਗਤ ਉੱਥੇ, ਤੇ ਆਪਾਂ ਸੰਗਤ ਦੀ ਧੂੜ ਵਰਗੇ ਆ।
ਬਿਲਕੁਲ ਜੀ, ਬਿਲਕੁਲ। ਤੇ ਐਡਰੈਸ ਇੱਕ ਵਾਰ ਦੱਸ ਦਈਏ ਜੀ।
ਐਡਰੈਸ ਆਪਣਾ ਪਿੰਡ ਮੰਨਣ ਜੇ ਤੇ ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਝਬਾਲ ਜੇ।
ਹਾਂਜੀ, ਠੀਕ ਹੈ ਜੀ। ਤੇ ਨਾਮ ਕੀ ਹੈ ਜੀ?
ਹਾਂਜੀ, ਫੋਨ ਸੁਖਦੇਵ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈਗਾ ਛਿਹੱਤਰ ਨੌ ਸੱਠ ਬਤਾਲੀ ਜ਼ੀਰੋ ਇਕਿਆਸੀ।
ਠੀਕ ਆ,
ਦੂਜਾ ਨੰਬਰ ਕਿੰਨਾ?
ਦੂਜਾ ਨੰਬਰ ਇਕਿਆਸੀ ਨੌ ਅਠਾਸੀ ਪੈਂਹਠ ਦੋ ਅਠਾਨਵੇਂ।
ਠੀਕ। ਤਾਂ ਮਾਲੀ ਤੋਂ ਕਰੀਏ ਸ਼ੁਰੂਆਤ।
ਹਾਂਜੀ।
ਇਹ ਮਾਲੀ ਪਹਿਲੀ ਵੀਡੀਓ 'ਚ ਆਪਾਂ ਪਾਇਆ ਸੀ, ਇਹਦੇ ਸਾਈ ਪਾਈ ਕਿਸੇ ਨੇ, ਪਤਾ ਨਹੀਂ ਮੁੜ ਕੇ ਜਾਂ ਪੈਸੇ ਨਹੀਂ ਬਣੇ ਕੀ ਚੱਕਰ ਹੀ, ਉਹ ਆਇਆ ਹੀ ਨਹੀਂ ਆ।
ਹਾਂਜੀ ਹਾਂਜੀ। ਅੱਛਾ,
ਕੱਟਾ ਬਹੁਤ ਸਵਾਦੀ ਆ ਕੱਟਾ, ਇਹ 'ਚ ਕੋਈ ਪੰਜ ਪੈਸੇ ਦਾ ਨੁਕਸ ਨਹੀਂ, ਬਿਲਕੁਲ ਜੈਡ ਬਲੈਕ, ਚੰਗੇ ਮਾਲੀ ਦਾ, ਚੰਗੀ ਮਹਿ ਦਾ।
ਜੈਡ ਬਲੈਕ ਹਨਾ? ਠੀਕ ਹੈ, ਠੀਕ ਹੈ ਜੀ।
ਹਾਂ,
ਕਿੰਨੇ ਚਿਰ ਦਾ ਹੋ ਗਿਆ ਪਤਾ ਕੁਝ?
ਇਹ ਦੋ ਸਾਲ ਤੋਂ ਉੱਪਰ ਹੀ ਆ।
ਦੋ ਸਾਲਾਂ ਤੋਂ ਉੱਪਰ
ਠੰਡਾ ਧੀਰਾ।
ਹਾਂਜੀ, ਬਹੁਤ ਜ਼ਿਆਦਾ ਠੰਡਾ, ਬਿਲਕੁਲ ਕਾਲਾ ਤੇ ਐਦਾਂ ਰੇੜੇ ਚੁੱਪ ਪੈਂਦਾ।
ਹੈ। ਇੱਕ ਰੰਗ ਕਾਲਾ ਜੇ, ਵਾਲ ਚਿੱਟਾ ਨਹੀਂ ਜੇ। ਅੱਛਾ, ਰੇੜੇ ਵੀ ਲੱਗਾ ਵਾ।
ਹਾਂ, ਰੇੜੇ ਲੱਗਾ, ਕੋਈ ਗੱਲ ਨਹੀਂ ਗੇ।
ਲਓ ਜੀ, ਕਈ ਵੀਰ ਬਹੁਤ ਹੀ ਕਰ ਕਹਿੰਦੇ ਹੁੰਦੇ ਕਿ ਰੇੜੇ ਲੱਗਾ ਕੱਟਾ ਚਾਹੀਦਾ ਆ, ਉਹਨਾਂ ਲਈ ਕੱਟਾ ਜੀ। ਤੇ ਕੱਟਾ ਹੈ ਵੀ ਸੋਹਣਾ ਸੁਨੱਖਾ, ਗਾਂਹ ਨਸਲ ਤਿਆਰ ਕਰਨ ਵਾਲਾ ਕੱਟਾ ਜੀ।
ਵੇਖੋ ਸਿੰਗ ਕਿੱਡਾ ਵਧੀਆ ਵਾ ਤੇ ਕਿ ਪੂਛ ਤੇ ਇੱਕ ਵਾਲ ਨਹੀਂ ਵੇਲੋ, ਜੈਡ ਬਲੈਕ ਬਿਲਕੁਲ ਪਿਓਰ।
ਸਿੰਗ ਵੀ ਸੋਹਣਾ ਜੀ, ਕੁੰਡਾ ਹੁੰਡਿਆ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਅੱਗੇ ਵੀ ਪੰਜਾਹ ਕਰਦੇ ਆ ਹੁਣ, ਹੁਣ ਵੀ ਚਾਲੀ ਕਰ ਲਾਂ, ਕਰ ਦਾਂਗੇ ਭੈਣ ਭਰਾ ਦਾ ਮਾਣ, ਕੋਈ ਗੱਲ ਨਹੀਂ।
ਫੋਨ ਲਾਣ ਜਿਹਨੂੰ ਪਸੰਦ ਹਨਾ।
ਹਾਂ, ਫੋਨ ਲਾਉਣ ਬਿਲਕੁਲ, ਕੀ ਪਤਾ ਕਿੱਥੇ ਦੇ ਦੇਣਾ।
ਠੀਕ ਹੈ ਜੀ, ਕੋਈ ਪਤਾ ਨਹੀਂ, ਦੇਣਾ ਸਾਂਭਣ ਵਾਲੇ ਨੂੰ ਆ ਹਨਾ।
ਹਾਂ ਹਾਂ, ਇਹ ਗੱਲ ਹੈਗੀ ਜੇ ਵੀ ਹਾਂ ਦੋ ਨੰਬਰ ਵਾਲਾ ਮੇਰਾ ਭੈਣ ਭਰਾ ਫੋਨ ਨਾ ਕਰੇ ਕੋਈ, ਸਾਹਮਣੇ ਵਾਲਾ ਵੀਰ ਖੜੇ।
ਦੋ ਨੰਬਰ ਵਾਲੇ ਨੂੰ ਨੀ।
ਠੀਕ ਹੈ ਜੀ, ਸਹੀ ਆ।
ਹਾਂ,
ਤੇ ਅੱਗੇ ਅੱਗ ਗੱਬਣ ਆ ਗਈ ਜਰਸੀ ਹਨਾ।
ਹਾਂਜੀ
ਇਹ ਗੱਬਣ ਜੇ ਜਰਸੀ ਵੇਖੋ ਰੰਗ ਇਹਦਾ, ਤੇ ਪਲੀ ਸੰਭੀ ਪਲੀ ਵੇਖੋ ਪੂਰੀ, ਇਹ ਬੰਨੇ ਲਿੱਸੀ ਨਹੀਂ ਜੇ।
ਠੀਕ ਹੈ ਜੀ। ਜੀ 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 ਜੀ। ਦਿਨ ਕਿੰਨੇ ਖੜਦੀ ਆ?
ਇਹ ਜੀ ਉਨੱਤੀ ਤਰੀਕ ਨੂੰ ਪਹਿਲੇ ਪਹਿਲੇ ਦਿਨ ਪੂਰੇ ਹੋ ਗਏ ਇਹਦੇ, ਹੁਣ ਇਹਨੇ ਉੱਤੇ ਹੀ ਖੜਨੇ ਦਿਨ।
ਅੱਛਾ, ਉੱਤੇ ਦਿਨ ਖੜਦੀ ਪਈ।
ਹਾਂਜੀ ਹਾਂਜੀ।
ਠੀਕ ਆ
ਤੇ ਬਣੂਗੀ ਵੇਖ ਢਿੱਲ ਕਿੰਨੀ ਅੱਜ ਵੱਛੀ ਚ,
ਜੀ ਜੀ। ਅਜੇ ਦਿਨ ਖੜੂਗੀ ਤੇ ਬਣੂਗੀ ਵੀ, ਲੇਵਾ ਐ ਖੋਲੂਗੀ ਹਨਾ।
ਬਣੂ ਚੰਗੀ। ਮੈਂ ਨਾ ਵੀ ਪੂਰਾ ਕੇ ਜਿੰਨਾ ਜਿੰਨਾ ਲਹੂ ਵਿੱਚ
ਸੋਹਣਾ ਥਣ ਥੁਣ ਲੱਗਾ ਇਹਨੂੰ। ਜੀ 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 ਜੀ।
ਵੇਖੋ ਦੋ ਪਾਸੇ ਥਣ ਲੱਗਾ, ਉਹ ਕਿੰਨਾ ਵਧੀਆ ਥਣ ਲੱਗਾ।
ਬਾਕੀ ਦੁੱਧ ਵੀ ਚਿੱਟਾ ਤੇ ਗਰਮੀਆਂ 'ਚ ਚੱਲਣੀਆਂ ਵੀ ਇਹੋ ਹੀ ਆ ਜੀ।
ਪਰਵਾਹ ਹੀ ਕੋਈ ਨਹੀਂ ਗਰਮੀ ਦੀ। ਤੇ ਭੈਣ ਭਰਾ ਮੰਗ ਬੜੀ ਕਰਦੇ ਜਰਸੀ ਲਿਆਓ, ਜਰਸੀ ਆ ਗਈ, ਜਰਸੀ ਲੱਤਾਂ ਹੀ
ਹਾਂਜੀ, ਤੇ ਥਣ ਚਾਰੇ ਸੋਹਣੇ ਲੱਗੇ ਇਹਨੂੰ।
ਆਹ ਤੋਹਫਾ ਪਿਆ ਆ ਕੇ ਗਰਮੀਆਂ ਦਾ।
ਠੀਕ ਆ। ਤੇ ਕਿੰਨਾ ਕੁ ਦੁੱਧ ਭਾਜੀ ਚਵਾ ਜੂਗੀ ਇਹ?
ਦੁੱਧ ਭਾਜੀ ਇਹਨੂੰ ਬਾਰਾਂ ਚੌਦਾਂ ਕਿਲੋ ਕੀ ਦੁੱਧ ਆਂਦਾ, ਹੱਸ ਕੇ ਦਊਗੀ ਚੌਦਾਂ ਕਿਲੋ ਦੁੱਧ।
ਹਾਂਜੀ, ਹੈ ਠੰਡੀ ਧੀਰੀ ਆ।
ਬਿਲਕੁਲ ਠੰਡੀ, ਕੋਈ ਗੱਲ ਨਹੀਂ, ਲੈ ਜਿਸ ਤਰ੍ਹਾਂ ਮਰਜ਼ੀ ਕੋਈ ਪੂਛ ਲਓ।
ਠੀਕ ਆ। ਤੇ ਚਵਾਈ ਰੱਸੀ ਪਾ ਕਰਨੀ ਪਊ ਕਿੱਦਾਂ?
ਹਾਂ ਨਹੀਂ, ਰੱਸੀ ਤਾਂ ਪਾਉਣੀ ਪੈਣੀ ਆ, ਵੇਖੋ ਪਹਿਲਾਂ ਨੇ ਦੂਜੇ ਨੇ ਹੈ ਤਾਂ ਦੂਜੇ ਨੇ ਆ, ਪਰ ਰੱਸੀ ਤੁਹਾਨੂੰ ਪਤਾ ਹਰ ਡੰਗਰ ਨੂੰ ਪਾਉਣੀ ਪੈਂਦੀ ਆ।
ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ, ਪਾਲੇ ਕੋਈ ਨਾ ਪਾਲੇ, ਬੱਚੇ ਦੇ ਵਹਿ ਖਲਵਾਈਦੀਆਂ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਦਾ ਹੁਣ ਤਾਂ ਪੰਜਾਹ ਵਾਲਾ ਕੰਮ ਹੀ ਸਾਰਾ ਹੋ ਗਿਆ, ਕੀ ਕਰੀਏ ਦੱਸੋ, ਬਾਹਰ ਵੀ ਪੰਜਾਹ ਹੀ ਕਿਲੋ ਕਰੀ ਫਿਰਦੇ ਜੀ।
ਠੀਕ ਹੈ, ਤੇ ਕਰ ਦੋ ਜਾਇਜ਼ ਆ ਕੇ।
ਹਾਂ, ਪਤਾ ਗੱਲ ਕੀ ਜੇ, ਮੁੱਲ ਇੱਕੋ ਹੀ ਕਰਨਾ ਆਪਾਂ, ਚਾਲੀ ਹਜ਼ਾਰ ਦੀ ਦੇਣੀ ਆ ਬਸ
ਹਾਂਜੀ, ਠੀਕ ਹੈ। ਬਾਕੀ ਛੋੜ ਕਰ ਦਿਓ ਥੋੜੀ ਬਹੁਤੀ ਹਨਾ।
ਬਸ।
ਵਪਾਰੀ ਕੋ ਸਗੋਂ ਸਸਤੀ ਮਿਲ ਜਾਂਦੀ ਆ।
ਆ ਬਿਲਕੁਲ, ਉਹ ਭਰਾ ਘਰ ਵਾਲੇ ਤਾਂ ਡੰਗਰ ਦਿੰਦੇ ਹੀ ਨਹੀਂ ਆ, ਉਹ ਤੇ ਤਾਂ ਹੀ ਬੈਠੇ ਬਾਈ।
ਠੀਕ ਠੀਕ ਹੈ।
ਪਰ ਹੁਣ ਦੱਸੋ ਇਹਦੇ ਵਿੱਚੋਂ ਕੀ ਕੱਢਾਂਗੇ?
ਕਿਉਂ ਕਈ ਵਾਰ ਘਰਾਂ ਵਾਲਿਆਂ ਦੀ ਵੀਡੀਓ ਭੈਣ ਭਰਾਵਾਂ ਦੀ ਪਾਈ ਦੀ ਜਾਂ ਵੇਖੀ ਦੀ ਸੁਣੀ ਦੀ ਹੋਰ ਵੀ ਚੈਨਲਾਂ ਤੇ, ਤੇ ਮੁੱਲ ਉਹਨਾਂ ਕੀ ਕੀਤਾ ਹੁੰਦਾ ਜਿੰਨਾ ਕੁ ਵਪਾਰੀ ਨੇ ਕੀਤਾ ਹੁੰਦਾ ਵਾ।
ਹਾਂਜੀ ਹਾਂਜੀ, ਬਸ ਬਸ।
ਜੀ।
ਇਹ ਆ ਵੀ ਇਹਦੇ ਵਿੱਚੋਂ ਕੀ ਇਹ ਕੱਢ ਲੈਣਾ, ਇਹਦੇ ਵਿੱਚੋਂ ਸਿਰਫ ਛੋੜ ਹੀ ਹੋਣੀ ਆ ਦੋ ਸੌ ਰੁਪਈਆ ਬਸ।
ਹਾਂਜੀ,
ਇਹ ਤੋਂ ਥੱਲੇ ਕੋਈ ਫੋਨ ਨਾ ਲਾਵੇ ਮੇਰਾ ਭੈਣ ਭਰਾ।
ਠੀਕ ਹੈ। ਬਾਕੀ ਸਾਰਾ ਮਾਲ ਤੇ ਨੰਗਾ ਆ ਜਾਂਦਾ, ਦੋ ਤਿੰਨ ਹਜ਼ਾਰ ਦੀ ਗੇਮ ਰਹਿ ਗਈ ਸਾਰੀ ਜੀ।
ਹਾਂ ਬਸ ਬਸ, ਅੱਜ ਕੱਲ ਇਹੋ ਕੋ ਹੈਗਾ ਜੀ।
ਤੇ ਅੱਗੇ ਤੋਕੜ ਗੱਬਣਾ ਜੀ।
ਹਾਂਜੀ, ਇਹ ਤੋਕੜ ਗੱਭਣ ਜੇ,
ਹਾਂਜੀ, ਤੋਕੜ ਪਰ
ਤੇ ਗੱਬਣ ਕਿੰਨੇ ਚਿਰ ਦੀ ਹੈ ਜੀ?
ਇਹ ਤਿੰਨਾਂ ਮਹੀਨੇ ਦੀ ਗੱਭਣ ਆ ਤੇ ਦੁੱਧ ਦਸ ਕਿਲੋ, ਅੱਠ ਕਿਲੋ ਦੀ ਤਾਂ ਭਾਵੇਂ ਕੋਈ ਲੀਟਰ ਮਾਰ ਲੇ, ਭਾਵੇਂ ਕੋਈ ਜਿਸ ਤਰ੍ਹਾਂ ਮਰਜ਼ੀ ਕਰ ਲੈ, ਜੇ ਸੌ ਗ੍ਰਾਮ ਹੀ ਘੱਟ ਜੇ ਰੱਖ ਦੇ, ਅੱਠ ਤੋਂ ਨੌ ਕਿਲੋ ਹੋਊਗਾ, ਪਰ ਦੁੱਧ ਵਿਖਾਵਾ ਦਸ ਕਿਲੋ ਦਾ ਹੀ ਆ।
ਹਾਂਜੀ, ਦਸ ਕਿਲੋ ਦੁੱਧ। ਠੀਕ ਆ। ਤੇ ਚੈੱਕ ਤੁਸੀਂ ਕਰਾਈ ਆ?
ਅਸੀਂ ਚੈੱਕ ਕਰਾਈ ਆ ਆਪਣੀ, ਕੋਈ ਡਾਕਟਰ ਲਿਆਵੇ ਨਾਲ ਇੱਥੇ ਚੈੱਕ ਕਰਾਵੇ।
ਤਿੰਨਾਂ ਮਹੀਨਿਆਂ ਦੀ ਗੱਬਣ,
ਹਾਂ, ਤੇ ਅਸੀਂ ਵੀਡੀਓ ਬਣਾਈ ਆ,
ਦੁੱਧ ਦਸ ਕਿਲੋ।
ਦਸ ਕਿਲੋ ਤੋਂ ਬਾਹਰ ਦੁੱਧ ਦਾ ਵਿਖਾਵਾ ਤੇ, ਪਰ ਆਪਾਂ ਤਾਂ ਕਰਕੇ ਕਹਿੰਦੇ ਵੀ ਡੰਗਰ ਬਗਾਨੇ ਥਾਂ ਜਾਣਾ ਵਾ, ਬੜਾ ਬੜਾ ਫਰਕ ਪੈ ਜਾਂਦਾ।
ਠੀਕ ਆ। ਉਧਰ ਜਾਂਦਾ। ਸੋਹਣੀ ਆ ਉਦਾਂ, ਚੰਗੀ ਆ ਜੀ।
ਵਹਿੜ ਹੈ ਜੀ, ਦੂਜਣ ਵਹਿੜ ਹੈ, ਵੇਖੋ ਰੰਗ ਰੂੰਗ ਕਿੱਦਾਂ ਵਧੀਆ।
ਹਾਂਜੀ ਹਾਂਜੀ। ਥਾਣ ਥੁਣ ਥਾਣ ਬੜਾ ਚੰਗਾ ਸੋਹਣਾ ਲੱਗਾ ਜੀ। ਤੇ ਇਹਦੀ ਚਵਾਈ ਰੱਸੀ ਪਾ ਕਰਦੇ ਕਿੱਦਾਂ ਜੀ?
ਭਾਵੇਂ ਪਾ ਲਓ ਚਾਹੇ ਨਾ ਪਾ ਲਓ, ਉਹ ਤਾਂ
ਠੀਕ ਹੈ,
ਪਾਈ ਦੀ ਰੱਸੀ ਥੱਲੇ ਥੱਲੇ ਗਿੱਟਿਆਂ ਨੂੰ ਪਾ- ਜਿੱਥੋਂ ਲਿਆਂਦੀ ਨਾ, ਉਹ ਥੱਲੇ ਗਿੱਟਿਆਂ ਨੂੰ ਪਾਉਂਦੇ।
ਪਾਈ ਦੀ ਆ। ਪਾਈ ਦੇ ਥੱਲੇ ਬੰਨੇ ਪਾਈ, ਉਹਨਾਂ ਹੁਣ ਦੱਸਿਆ ਵੀ ਥੱਲੇ ਪਾਈ ਦੀ ਆ, ਥੱਲੇ ਪਾਈ ਦੀ,
ਠੀਕ ਹੈ, ਗਿੱਟਿਆਂ ਨੂੰ।
ਹਾਂਜੀ, ਉਹਦਾ ਸੀਲ ਠੰਡੀ ਆ।
ਜਿਸ ਤਰ੍ਹਾਂ ਮਰਜ਼ੀ ਗਏ। ਲਓ ਜੀ, ਭਾਵੇਂ ਥੱਲੇ ਲੈਣਗੇ।
ਠੀਕ ਆ ਠੀਕ ਆ। ਉਦਾਂ ਮੱਖੀ ਮੱਛਰ ਹੋ ਗਿਆ ਹੋਣਾ, ਰੱਸੀ ਪਾ ਹੀ ਲੈਣੀ ਚਾਹੀਦੀ ਹੈ।
ਹਾਂਜੀ।
ਉਹਨੇ ਰੱਸੀ ਤਾਂ ਵੈਸੇ ਲੋਕ ਸਿਆਣੇ ਤੇ ਮੱਝਾਂ ਨੂੰ ਪਾਉਂਦੇ ਆ। ਹੁਣ ਤੁਸੀਂ ਪਾਕਿਸਤਾਨ ਦੀ ਵੀਡੀਓ ਵੇਂਦੇ ਜੇ, ਉਹਦੇ ਸਾਰੇ ਉਹਨਾਂ ਨੇ ਅਗਲਾ ਗਿੱਟਾ ਬੱਧਾ ਹੁੰਦਾ ਤੇ ਮਗਲੀਆਂ ਲੱਤਾਂ ਬੰਨ ਕੇ ਚੋਂਦੇ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ।
ਪਾਉਣੀ ਪਾਉਣੀ ਰੱਸੀ ਉਹਨਾਂ ਨੇ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਜਿੰਨਾ ਮਰਜ਼ੀ ਆ, ਮੁੱਲ ਆਪਾਂ ਤੇਤੀ ਹਜ਼ਾਰ ਕਰਦੇ ਇਹਦਾ, ਤੀਹ ਤੋਂ ਘੱਟ ਨਹੀਂ ਦੇਣੀ।
ਹਾਂਜੀ, ਠੀਕ ਆ।
ਤੀਹ ਵਾਲਾ ਹੀ ਫੋਨ ਕਰੇ ਮੇਰਾ ਭੈਣ ਭਰਾ ਕੋਈ।
ਤੀਹ ਵਾਲਾ ਫੋਨ ਕਰ ਲੈ ਹਨਾ।
ਹਾਂ, ਛੋੜ ਤੇ ਚੱਲ ਤੂੰ ਭੈਣ ਭਰਾ ਜਿਹੜਾ ਆਇਆ ਕਰਨੀ ਪੈਂਦੀ ਬਸ।
ਛੋੜ ਕਰ ਦੋਗੇ ਥੋੜੀ ਬਹੁਤੀ ਕਿ ਛੋੜ ਤੇ ਬਣੀ ਆ ਕਿ ਸਵਾਦ ਹੀ ਨਹੀਂ ਆਉਂਦਾ ਜਿੰਨਾ ਚਿਰ ਛੋੜ ਹੁੰਦੀ।
ਉਹ ਤਾਂ ਛੋੜ ਤਾਂ ਤੁਹਾਨੂੰ ਪਤਾ ਵੀ ਪੰਜਾਬੀ ਦਾ
ਠੀਕ ਆ।
ਛੋੜ ਤੇ ਕਰਨੀ ਪੈਂਦੀ ਆ।
ਇਹ ਵੀ ਤੋਕੜ ਗੱਬਣਾ ਜੀ?
ਇਹ ਤੋਕੜ ਗੱਭਣ ਜੇ, ਇੱਕ ਇਹਨੂੰ ਥੋੜਾ ਜਿਹਾ ਹੈਗਾ ਜੀ ਵੀ ਇਹਦੇ ਗੁੰਮੀ ਹੋਈ ਆ ਤੇ ਵਾਗੀ ਆ।
ਠੀਕ ਆ।
ਆਹ ਗੁੰਮੀ ਹੋਈ ਬਾਕੀ ਅੱਗੇ ਨੂੰ ਇਹ ਰਮਾਨ ਆ ਗਿਆ।
ਅੱਛਾ, ਧੌਣ ਚ।
ਹਾਂ ਹਾਂ,
ਹਾਂਜੀ, ਆ ਗਿਆ ਰਮਾਨ,
ਠੀਕ ਆ।
ਕੋਈ ਚੱਕਰ ਨਹੀਂ ਹੈਗਾ ਵੀ।
ਟੀਕੇ ਟੂਕੇ ਲਵਾਏ। ਹਾਂਜੀ
ਇਹ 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 ਗੰਦ ਚ ਕੱਢੀ ਵੈੜ, ਬੜੀ ਵੈੜ ਵਾਲੋ ਕਰ ਆ।
ਦੁੱਧ ਕਿੰਨਾ ਇਹਦੇ ਕੋਲ
ਦੁੱਧ ਇਹਦੇ ਵੀ ਦਸਾਂ ਤੋਂ ਬਾਹਰ ਹੀ ਆ।
ਤੇ ਗੱਭਣ ਕਿੰਨੇ ਚਿਰ ਦੀ?
ਗੱਭਣ ਵੀ ਤਿੰਨਾਂ ਮਹੀਨੇ ਦੀ ਆ, ਪੂਰੀ ਪਲੀ ਵੇਖੋ।
ਸੋਹਣੀ ਸੁਨੱਖੀ ਪੂਰੀ ਆ ਵੀ। ਠੀਕ ਆ। ਥਣ ਥੁਣ ਇਹਦੇ ਸੋਹਣਾ ਲੱਗਾ, ਬਾਕੀ ਗੁੰਮੀ ਥੱਲੇ ਹੋਈ ਸੀ, ਵਾਗੀ ਆ ਹਨਾ।
ਹਾਂ, ਗੁੰਮੀ ਬਾਕੀ ਆ,
ਹਾਂ, ਉਹ ਪਤਾ ਚੱਕਰ ਕੀ ਆ,
ਠੀਕ ਆ।
ਗੁੰਮੀ ਦਾ ਨਾ ਲਾ ਸੀ ਟੀਕੇ ਟੂਕੇ।
ਇਹ ਇਹ ਨਾ ਕਿ ਕੁੱਕੜਾਂ ਦੀ ਖੁਰਲੀ ਦੇ ਵਿੱਚ ਵਿੱਠਾਂ ਮਾਰੀ ਜਾਂਦੇ ਸੀ, ਜਿੱਥੋਂ ਅਸੀਂ ਕੱਢੀ ਵਿਚਾਰੀ ਗੰਦ ਮੰਦ ਜਾ ਤੇ ਨਾ ਕੋਈ ਸੇਵਾ ਨਾ ਕੋਈ ਸੁਰ ਸਵਾਦ।
ਅੱਛਾ ਅੱਛਾ, ਠੀਕ ਆ।
ਅਸੀਂ ਨਰਕ ਲਿਆ ਧੋਣ ਕੇ ਬਹੁਤ ਜ਼ਿਆਦਾ।
ਥਣਾ ਥੁਣਾ ਦੀਆਂ ਓਕੇ ਆ ਨਾ ਸਾਰੀਆਂ?
ਮੈਂ ਨਾ ਕਿਸੇ ਥਣ ਦਾ ਇੱਕਦਮ ਵੀ ਵੱਧ ਘੱਟ ਨਹੀਂ ਆਖਾ, ਕੋਈ ਗੱਲ ਨਹੀਂ ਕੀ, ਬਸ
ਓਕੇ ਓਕੇ ਤੇ
ਠੀਕ ਆ।
ਜਿਹਨੂੰ ਮਰਜ਼ੀ।
ਤੇ ਦਸ ਕਿਲੋ ਦੁੱਧ ਦਾ ਢਾਈਆਂ ਮਹੀਨਿਆਂ ਦੇ ਗੱਭਣ ਦੱਸਿਆ ਤਿੰਨਾਂ ਦੀ।
ਤਿੰਨਾਂ ਦੀ ਤਿੰਨਾਂ ਦੀ ਆਪਣਾ ਕੋਈ ਡਾਕਟਰ ਲਿਆ ਕੇ ਚੈੱਕ ਕਰਾਵੇ, ਸਾਡੀਆਂ ਚੈੱਕ ਪਾਸ ਆ।
ਠੀਕ ਆ।
ਹਾਂ,
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਵੀ ਉਨਾ ਹੀ ਆ, ਪੈਂਤੀ ਕਰਦੇ, ਤੀਹ ਤੋਂ ਘੱਟ ਨਹੀਂ ਦੇਣੀ।
ਠੀਕ ਆ।
ਹਾਂਜੀ, ਤੀਹ ਤੀਹ ਮੁੱਲ ਇਹਨਾਂ ਦਾ।
ਛੋਟ ਤੇ ਕਰਨੀ ਪੈਣੀ ਆ।
ਛੋੜ ਤਾਂ ਤੁਹਾਨੂੰ ਪਤਾ ਉਹ ਕਰਨੀ ਪੈਣੀ ਹੈ ਭਿੰਡਰ ਸਾਹਿਬ।
ਇਹ ਜੋੜਾ ਹੀ ਲੈ ਜਾਣਾ ਕਿਸੇ ਨੇ, ਵੇਖਿਓ ਜੋੜਾ ਹੀ ਲੈ ਜਾਣਾ ਤੋਕੜਾਂ ਗੱਬਣਾ ਦਾ।
ਹਾਂਜੀ, ਜੋੜਾ ਲੈ ਜੀ ਭਾਜੀ, ਇਹਦੇ ਵੇਖੋ ਇਹਨਾਂ ਇਹਨਾਂ ਦਾ ਫਾਇਦਾ ਵਾ।
ਸੋਹਣੀਆਂ ਵਾ ਨਾ।
ਇੱਕ ਤੇ ਸੋਹਣੀਆਂ, ਇੱਕ ਤੇ ਦੁੱਧ ਦਿੰਦੀਆਂ।
ਹਾਂਜੀ ਹਾਂਜੀ ਹਾਂਜੀ,
ਦੁੱਧ ਦਸ ਕਿਲੋ ਸੱਜਰ ਨੇ ਦੇਣ, ਦਸ ਹੀ ਇਹਨੇ ਦੇਣ ਡਈਆਂ।
ਜੀ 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 ਜੀ,
ਤੇ ਸਟਾਲਾ ਤੇ ਤੇਲ ਦਾ ਉਹ ਤੇ ਦੁੱਧ ਵਧੀਆ ਹੁੰਦੀਆਂ। ਤੇ ਬਾਕੀ ਇਹ ਵੀ ਇਹ ਨਾਲ ਦੂਜੇ ਹੁਣ ਗੱਭਣਾ ਵੀ ਹੈਗਾ ਹੈ, ਉਹਨੇ ਚਿਰ ਜਿੰਨਾ ਭੱਜਣਾ ਨਾ ਮਹੀਨਾ ਮਹੀਨਾ ਛੱਡ ਕੇ ਫੇਰ।
ਬਿਲਕੁਲ ਬਿਲਕੁਲ ਜੀ ਬਿਲਕੁਲ। ਠੀਕ ਆ। ਨਾਲੇ ਜੀ ਲੱਗਾ ਰਹੂ ਇਹਨਾਂ ਦੋਵਾਂ ਦਾ।
ਹਾਂ ਚਲੋ
ਤੇ ਜੋੜੇ ਜੋ ਮਾਣ ਕਰਦੇ ਹੋ ਵੱਧ।
ਕਰਦਾ ਕਰਦਾ ਕੋਈ ਗੱਲ ਨਹੀਂ।
ਤੇ ਆਹ ਕੱਲੀ ਤੋਕੜਿਆ?
ਹਾਂਜੀ, ਇਹ ਕਲੀ।
ਆਹ ਕੱਲੀ ਤੋਕੜੇ ਚੈੱਕ ਨਹੀਂ ਕਰਾਈ, ਪਰ ਇਹ ਹੈ ਆਪਾਂ ਇਸ ਤਰ੍ਹਾਂ ਹੀ ਤੋਕੜ ਦੇਣੀ ਆ।
ਅੱਛਾ
ਖੋਲੋ ਕੱਦ ਵੇਖੋ ਜੀ, ਕੱਦ ਸਾਡਾ ਕੱਦ ਕਿੱਡਾ ਦੇ ਵੇਖੋ, ਲੈ ਜਿਹਦਾ ਘੋੜੀ ਹੁੰਦੀ ਆ।
ਠੀਕ। ਕੱਦ ਇਹਦਾ ਵੀ ਚੰਗਾ ਵਾ। ਹਾਂ, ਹੋ ਗਏ ਪੂਰੀ ਵੱਡੀ ਹੈਗੀ।
ਹਾਂ, ਪਲੀ ਆ।
ਲੈ ਆ ਵੇਖ ਮੁੰਡੇ ਨੂੰ ਖਿੱਚ ਖਿੱਚ ਲਈ ਜਾਂਦੀ ਆ। ਹੈਂ, ਮੁੰਡਾ ਪੂਰਾ ਜਵਾਨ ਆ।
ਕੱਦ ਵੈੜ ਕਿਸ ਤਰ੍ਹਾਂ ਦੀ ਵੇਖੋ, ਸਰੀਰ ਵੇਖ ਵੈੜ ਦਾ ਕਿਸ ਤਰ੍ਹਾਂ।
ਹਾਂਜੀ ਹਾਂਜੀ। ਸੂਆ ਇਹਦਾ ਕਿੰਨਾ ਹੋਊਗਾ?
ਇਹ ਸੂਆ ਦੂਜਾ ਹੀ ਨਾ, ਦੂਜਾ ਨਾ ਉਹ ਤੀਜਾ ਹੋਊਗਾ ਤਾਂ ਪਹਿਲੀ ਗੱਲ ਤਾਂ ਦੂਜਾ ਹੀ ਆ।
ਠੀਕ ਆ।
ਹਾਂਜੀ, ਬੜੀ ਵੈੜ ਆ ਉਹ ਜੀ ਨੂੰ ਵੈੜ।
ਤੇ ਦੁੱਧ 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 ਕਿੰਨਾ ਇਹਦੇ ਕੋਲ?
ਦੁੱਧ ਇਹ ਦਸਾਂ ਤੋਂ ਬਾਹਰ ਹੀ ਆ।
ਅੱਛਾ, ਇਹਦੇ ਕੋਲ ਦਸਾਂ ਤੋਂ ਬਾਹਰ ਹੀ ਆ।
ਹਾਂ, ਥਾਂ ਥੂਣ ਵੇਖ ਕਿਹੋ ਜਿਹਾ ਲੱਗਾ।
ਬਣੀ ਬੁਣੀ ਦਾ ਕੁਝ ਪਤਾ ਕਿ ਨਹੀਂ?
ਇਹ ਆਪਾਂ ਨੂੰ ਆਂਦੇ ਬਣੀ, ਆਪਾਂ ਨਾ ਚੈੱਕ ਕਰਾਈਏ ਤੇ ਆਪਾਂ ਨਾ ਗਰੰਟੀ ਦੇ ਦੇਣੀ ਨਹੀਂ ਆਪਾਂ।
ਠੀਕ ਆ।
ਹਾਂ, ਸੀਲ ਠੰਡੀ ਹੈ।
ਆਪਾਂ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਉਸ ਤਰ੍ਹਾਂ ਦੇਣੀ ਆ।
ਆਹ ਵੇਖੋ ਜੀ।
ਬਾਕੀ ਵੈੜ ਵੇਖੋ ਕਿਸ ਤਰ੍ਹਾਂ ਦੀ ਆ।
ਤੇ ਮੁੱਲ ਇਹਦਾ ਕਿੰਨਾ ਕਰੋਗੇ ਜੀ?
ਮੁੱਲ ਇਹਦਾ ਵੀ ਪੈਂਤੀ ਹਜ਼ਾਰ ਹੀ ਆ, ਦੇਣੀ ਵੀ ਤੀਹ ਦੀ ਆ।
ਹਾਂਜੀ।
ਤਿੰਨਾਂ ਦਾ ਮੁੱਲ ਇੱਕੋ ਜਿਹਾ ਹੀ ਆ, ਸੇਮ ਹੀ, ਜਿਹੜੀ ਕੋਈ ਮਰਜ਼ੀ ਲੈ ਲੇ।
ਅੱਛਾ, ਤੀਹ। ਲਓ ਜੀ, ਚੌਥੀ ਦਾ ਵੱਧ ਆ ਤੇ ਤਿੰਨਾਂ।
ਹਾਂ, ਉਹਦਾ ਚਾਲੀ ਆ, ਉਹ ਚਾਲੀ ਤੋਂ ਘੱਟ ਨਹੀਂ ਦੇਣੀ ਆਪਾਂ ਨੂੰ, ਕੁਛ ਵੀ ਨਹੀਂ ਉਹਦੇ ਵਿੱਚ ਬਚਣ ਦਿਆ, ਆਪਾਂ ਮੁੱਲ ਹੀ ਉਸ ਹਿਸਾਬ ਨਾਲ ਕੀਤਾ।
ਠੀਕ ਠੀਕ ਹੈ ਜੀ।
ਹਾਂ
ਆ ਨੱਬੇ ਹਜ਼ਾਰ ਦੀਆਂ ਤਿੰਨੇ ਬਣ ਜਾਂਦੀਆਂ ਜੀ।
ਆਹੋ, ਮਾਨ ਕੋਈ ਨਹੀਂ ਕਰ ਦਾਂਗੇ, ਮਾਨ ਤੇ ਕਰਨਾ ਹੀ ਪੈਂਦਾ ਭੈਣ ਭਰਾ ਦਾ।
ਤੇ ਮਾਣ ਕਿੰਨਾ ਕਰੋਗੇ ਜੇ ਤਿੰਨੇ ਲੈ ਗਿਆ ਕੋਈ? ਦਸ ਦਸ ਕਿਲੋ ਦੁੱਧ ਤੇ ਤੀਹ ਕਿਲੋ ਦੁੱਧ ਹੋ ਜਾਣਾ ਵਾ।
ਹਾਂ, ਦੋਣਾ ਭਰ ਜਾਂਦਾ ਉਹਦੇ।
ਹੈਂ, ਠੀਕ ਠੀਕ ਆ, ਸਹੀ ਆ।
ਤੇ ਆ ਵੀ ਵੇਖੋ ਸੱਜਰ ਅਸੀਂ ਨਹੀਂ ਆਂਦੇ ਸੱਜਰ ਲੈਣੀ ਆ, ਉਹ ਕਿਸੇ ਦੀ ਮਰਜ਼ੀ ਆ, ਪਰ ਇਹ ਆ ਵੀ ਸੱਜਰ ਹੀ ਆ।
ਆਪੋ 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 ਆਪਣੀ ਜਗ੍ਹਾ ਸਾਰੇ ਹੀ ਸਹੀ ਆ।
ਸਾਰੇ ਸਹੀ ਆ, ਸਾਰੇ ਸਿਆਣੇ ਆ, ਕੋਈ ਨਿਆਣਾ ਨਹੀਂ ਅੱਜ ਕੱਲ, ਆਪੋ ਆਪਣੇ ਥਾਂ ਸਾਰੇ ਸਹੀ ਆ ਵੀਰ, ਸਾਰੇ ਚੰਗੇ ਆ, ਚੰਗਾ ਕੰਮ ਕਰਦੇ ਆ, ਚੰਗਾ ਹੀ ਚਲੋ ਬੋਲਦੇ ਆ, ਚੰਗਾ ਹੀ ਸੁਣਦੇ ਆ।
ਹਾਂਜੀ ਜੀ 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 ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਇਹ ਆ ਵੀ ਵਧੀਆ ਗੱਲ ਆ, ਕੰਮ ਸਾਫ ਸੁਥਰਾ ਕਰਨ।
ਠੀਕ ਹੈ
ਤੇ ਇਹ ਆ ਵੀ ਸੱਚ ਬੋਲ ਕੇ ਸੱਚ ਹੀ ਸੱਚ ਹੀ ਕੰਮ ਆਉਣਾ ਜੇ, ਸੱਚ ਹੀ ਬੋਲਿਆ ਕਰੋ।
ਠੀਕ ਹੈ। ਹਾਂਜੀ ਹਾਂਜੀ ਹਾਂਜੀ
ਆਪਣੀ ਲੋ ਪੂਰਾ ਸੱਚ ਬੋਲਦੇ ਆ, ਅਗਲੇ ਦੇ ਘਰ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਸੋਨਾ ਨਿਕਲੇ। ਅਸੀਂ ਅਰਦਾਸ ਕਰਦੇ ਹੋਈ ਕਿ ਮਹਾਰਾਜ ਅਗਲੇ ਦੇ ਘਰ ਜਾ ਕੇ ਸੋਨਾ ਨਿਕਲੇ।
ਜੀ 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 ਤੁਹਾਨੂੰ ਕੋਈ ਸੋਨਾ ਦਊਗਾ ਤਾਂ ਅੱਗੇ ਸੋਨਾ ਦਓਗੇ
ਵੇਖੋ ਸਾਨੂੰ ਜੇ ਕੋਈ ਆ ਗਿਆ ਤਾਂ ਅਸੀਂ ਕਿਸੇ ਨੂੰ ਇਹ ਥੋੜੀ ਆਖ ਦੇਣਾ ਤੂੰ ਹੋ ਗਈ ਸਾਡੇ ਨਾਲ ਹੋ ਗਈ ਤਾਂ ਅਸੀਂ ਤੇ ਝੱਲਣੀ ਆ।
ਜੀ?
ਹਾਂ, ਤੇ ਜੋ ਪਰਮੇਸ਼ਰ ਨੂੰ ਦਿੰਦਾ, ਪਰ ਅਸੀਂ ਅਗਲੇ ਨੂੰ ਸੋਨਾ ਦਿੰਨੇ ਆ।
ਠੀਕ ਠੀਕ ਹੈ। ਹਾਂਜੀ
ਸੋਨਾ ਖੜਨਾ ਸਾਡੇ ਘਰੋਂ, ਅਸੀਂ ਸੋਨੇ ਵਰਗੀਆਂ ਦਿੱਤੀਆਂ ਅੱਗੇ ਵੀ, ਗਾਂਹ ਵੀ ਸੋਨੇ ਵਰਗੀਆਂ ਵਹਿੜਾਂ ਦੇਵਾਂਗੇ।
ਜੀ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ।
ਹਾਂ, ਗੱਲਬਾਤ ਇਹੋ ਹੀ ਹੈ ਭਿੰਡਰ ਸਾਹਿਬ, ਠੀਕ ਆ, ਚੜ੍ਹਦੀ ਕਲਾ, ਮਹਾਰਾਜ ਸੁੱਖ ਰੱਖੇ ਸਾਰਾ ਪਰਿਵਾਰ ਨੂੰ, ਤੁਹਾਨੂੰ ਵੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਕਰਨੀ ਕੋਈ ਗੱਲਬਾਤ ਹੋਰ ਜੀ? ਠੀਕ ਹੈ,
ਮੇਰੇ ਵੀਰ ਤਰੱਕੀਆਂ ਬਖਸ਼ੋ, ਤੁਹਾਨੂੰ ਮਹਾਰਾਜ ਬਖਸ਼ੇ ਬਾਬਾ ਬੁੱਢਾ ਸਾਹਿਬ।
ਤੁਹਾਡੇ ਵਰਗੇ। ਠੀਕ ਹੈ ਜੀ, ਧੰਨਵਾਦ ਜੀ।
ਹਾਂ।
ਤੇ ਬਾਕੀ ਲਾ ਲਿਓ ਭਾਜੀ ਨੂੰ ਫੋਨ, ਤੇ ਸਾਰੇ ਪਸ਼ੂ ਬਹੁਤ ਹੀ ਸੋਹਣੇ ਸੁਨੱਖੇ ਆ। ਆ ਕੇ ਜਿਹੜੀਆਂ ਸੂਈਆਂ ਉਹਨਾਂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਜਿਹੜਾ ਗੱਭਣ ਪਸ਼ੂ ਉਹਦੇ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਓ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।